ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹੱਲਾ ਨਾਵਾਂ ਪ੍ਰੀਤਮ ਜਾਨੇ ਲੇ ਹੋ ਮਨ ਮਾਹੀ ਆਪਣੇ ਸੁਖ ਸੋਹੀ ਜਗ ਫੰਦੇਓ ਕੋ ਕਾਹੂ ਕੋ ਨਾਹੀ ਪ੍ਰੀਤਮ ਜਾਨ ਲੇ ਹੋ ਮਨ ਮਾਹੀ अपने सुख स्यो ही जागो फो को काहू को नाही रहा ਸੁਖ ਮੈਂ ਆਨੇ ਬਹੁਤ ਮਿਲ ਬੈਠਤ ਰਹਿਤ ਚਹੁ ਦੇਸ ਕੇ ਦਾ ਬਿਪਤ ਪਰੇ ਸਭ ਹੀ ਸੰਗੁ ਸਾਡਿਤ ਕਉਨ ਆਵਤ ਨੇਰਾ ਕਰ ਕੀ ਨਾਰੇ ਬਹੁਤ ਹਿਤ ਜਾਸਿਓ ਸਦਾ ਰਹਤ ਸੰਗ ਲੱਗੀ जब ही हंस ती ए प्रेत प्रेत कारे पागे एह बेद को ब्योहार बनो है ਜਾ ਸਿਓਨੇ ਹੋ ਲਗਾਇਓ ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨ ਆਇਓ ਇਹ ਬੇਦਕੋ ਬਿਉ ਹਾਰ ਬਨਿਓ ਹਾ ਜਾ ਸਿਓ ਨੇ ਹੋ ਲਗਾਯੋ ਅੰਤਬਾਰ ਨਾਨਕ ਬਿਨ ਹਰ ਜੀ ਕੋ ਕੰਮ ਆਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਨਾਵਾ ਪ੍ਰੀਤਮ ਜਾਨ ਲੇਹੁ ਮਨ ਮਾਹੀ ਆਪਣੇ ਸੁਖ ਸੋਹੀ ਜਗ ਫੰਦਿਓ ਕੋ ਕਾਹੂ ਕੋ ਨਾਹੀ